ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ। ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ, ਤਾਂ ਕਿਛ ਪਾਏ ਮਾਨ। ਤਾਂ ਕਿਛ ਪਾਏ ਮਾਨ। ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ, ਤਾਂ ਕਿਛ ਪਾਏ ਮਾਨ।
ਤਾਂ ਕਿਛ ਪਾਏ ਮਾਨ।
ਤਾਂ ਕਿਛ ਪਾਏ ਮਾਨ, ਤਾਂ ਕਿਛ ਪਾਏ ਮਾਨ। ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਗੁਰਦੁਆਰਾ ਸ਼ਹੀਦ ਬਾਬਾ ਤੇਗਾ ਸਿੰਘ ਜੀ, ਡਿਸਟ੍ਰਿਕਟ ਮੋਗਾ, ਪਿੰਡ ਚੰਦ ਪੁਰਾਣਾ ਵਿਖੇ ਜੋ ਹਰ ਸਾਲ ਹੀ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਵੱਡੇ ਪੱਧਰ ਤੇ ਚੜ੍ਹੇ ਚੇਤ ਦੇ ਪਹਿਲੇ ਐਤਵਾਰ ਨੂੰ ਸਾਲਾਨਾ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਹੈ। ਨਾਲ ਹੀ ਇਸ ਸਥਾਨ ਦੇ ਬਾਨੀ ਅਤੀ ਸਤਿਕਾਰਯੋਗ ਸੱਚਖੰਡ ਵਾਸੀ ਸੰਤ ਬਾਬਾ ਨਛੱਤਰ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਵੀ ਸਮਾਗਮ ਹੁੰਦਾ ਹੈ, ਜੋ ਆਉਣ ਵਾਲੀ 16 ਤਰੀਕ ਦਿਨ ਐਤਵਾਰ 3 ਚੇਤ ਨੂੰ ਵੱਡੇ ਪੱਧਰ ਤੇ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਹਨਾਂ ਦੀ ਛਤਰ ਛਾਇਆ ਹੇਠ ਦੀਵਾਨ ਸਜਣਗੇ, ਜਿਸ ਵਿੱਚ ਬਹੁਤ ਹੀ ਪੰਥ ਦੇ ਪ੍ਰਸਿੱਧ ਜੋ ਮਹਾਂਪੁਰਸ਼ ਸਤਿਕਾਰਯੋਗ ਸੰਤ ਬਾਬਾ ਗੁਰਦਿਆਲ ਸਿੰਘ ਜੀ ਅਤੇ ਸਤਿਕਾਰਯੋਗ ਬਾਬਾ ਬੰਤਾ ਸਿੰਘ ਜੀ ਮੁੰਡਾ ਪਿੰਡ ਵਾਲੇ, ਸਤਿਕਾਰਯੋਗ ਜੋ ਨਕੋਦਰ ਵਾਲੀਆਂ ਬੀਬੀਆਂ, ਬੀਬੀ ਅਮਨਦੀਪ ਕੌਰ ਖਾਲਸਾ ਔਰ ਨਾਲ ਹੀ ਭਾਈ ਇਕਬਾਲ ਸਿੰਘ ਜੀ ਲੰਗਿਆਣੇ ਵਾਲੇ ਅਤੇ ਹੋਰ ਵੀ ਜੋ ਸਾਡੇ ਪੰਥ ਦੇ ਪ੍ਰਸਿੱਧ ਕੀਰਤਨੀਏ ਨੇ ਔਰ ਕਥਾਵਾਚਕ ਨੇ, ਸਮੁੱਚੀਆਂ ਸੰਗਤਾਂ ਨੂੰ ਗੁਰ ਇਤਿਹਾਸ ਸੁਣਾ ਕੇ ਨਿਹਾਲ ਕਰਨਗੇ, ਕਿਉਂਕਿ ਇਹ ਸਮਾਗਮ ਹਰ ਸਾਲ ਬਹੁਤ ਹੀ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਦੂਰ ਦੁਰਾਡੇ ਤੋਂ, ਬਾਹਰਲੇ ਦੇਸ਼ਾਂ ਤੋਂ ਵੀ ਸੰਗਤਾਂ ਚੱਲ ਕਰ ਆਉਂਦੀਆਂ ਨੇ ਔਰ ਬਹੁਤ ਥਾਈਂ ਨਗਰ ਦੀਆਂ, ਵੱਖ-ਵੱਖ ਨਗਰ ਦੀਆਂ ਸੰਗਤਾਂ ਵੱਲੋਂ ਥਾਂ-ਥਾਂ ਤੇ ਗੁਰੂ ਕੇ ਲੰਗਰ ਲਾਏ ਜਾਂਦੇ ਨੇ, ਪਦਾਰਥਾਂ ਦੇ ਭੰਡਾਰੇ ਲਾਏ ਜਾਂਦੇ ਨੇ ਸੰਗਤਾਂ ਦੇ ਵਾਸਤੇ ਕਿ ਕਿਸੇ ਸੰਗਤ ਨੂੰ ਕੋਈ ਦਿੱਕਤ ਨਾ ਆਵੇ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ ਜਾਂਦੀਆਂ ਔਰ ਮੈਡੀਕਲ ਕੈਂਪ ਵੀ ਲੱਗ ਰਹੇ ਨੇ, ਵੱਖ-ਵੱਖ ਬਿਮਾਰੀਆਂ ਦੇ ਖੂਨਦਾਨ ਕੈਂਪ ਵੀ ਲੱਗ ਰਹੇ ਨੇ। ਮੇਰੀ ਇਹੀ ਬੇਨਤੀ ਹੈ ਸਮੁੱਚੀਆਂ ਸੰਗਤਾਂ ਦੇ ਚਰਨਾਂ ਵਿੱਚ ਕਿ ਐਤਵਾਰ ਦਿਨ 16 ਮਾਰਚ 3 ਚੇਤ ਨੂੰ ਸ਼ਹੀਦਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦ ਬਾਬਾ ਤੇਗਾ ਸਿੰਘ ਜੀ ਚੰਦ ਪੁਰਾਣਾ, ਜੋ ਮੋਗਾ ਤੋਂ 12 ਕਿਲੋਮੀਟਰ ਔਰ ਬਾਘਾ ਪੁਰਾਣਾ ਤੋਂ 6 ਕਿਲੋਮੀਟਰ, ਮੋਗਾ ਬਾਘਾ ਪੁਰਾਣਾ ਰੋਡ ਤੇ ਬਿਲਕੁਲ ਬੰਦ ਪਏ ਟੋਲ ਪਲਾਜ਼ੇ ਦੇ ਨਾਲ ਸ਼ਹੀਦਾਂ ਦਾ ਸਥਾਨ ਹੈ। ਉੱਥੇ ਪਹੁੰਚੋ ਔਰ ਪਹੁੰਚ ਕੇ ਸੰਤਾਂ ਮਹਾਂਪੁਰਸ਼ਾਂ ਔਰ ਕਥਾਵਾਚਕਾਂ ਦੇ ਜੋ ਇਤਿਹਾਸ ਸੁਣ ਕੇ ਗੁਰੂਆਂ ਦਾ ਆਪਣਾ ਜੀਵਨ ਸਫਲਾ ਬਣਾਓ, ਕਿਉਂਕਿ ਸੰਗਤਾਂ ਦੇ ਦਰਸ਼ਨ ਕਰੋ। ਇਹ ਮੇਰੀ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।